Janta di awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ, ਬੈਠੇ ਹਾਂ ਪਿੰਡ ਚੁੰਗਾ ਵਿਖੇ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਵੀਰ ਦਾ ਜਿਹੜਾ ਕਾਰੋਬਾਰ ਸੀ, ਜਿਹੜਾ ਇਹਨਾਂ ਦਾ ਬਿਜ਼ਨਸ ਸੀ, ਬਹੁਤ ਟੌਪ ਤੇ ਚੱਲਦਾ ਸੀ। ਅੱਜ ਤੋਂ ਪੰਦਰਾਂ ਸਾਲਾਂ ਦੀ ਆਪਾਂ ਬੈਕ ਨਿਗਾਹ ਮਾਰੀਏ, ਝਾਤੀ ਮਾਰੀਏ ਤਾਂ ਇਹਨਾਂ ਜਿਹੜਾ ਪੂਰਾ ਨਾਮ ਸੀ ਪਿੰਡ ਚੁੰਗਾ ਦੇ ਵਿੱਚ। ਸਿਆਣੇ ਕਹਿੰਦੇ ਨੇ ਵਕਤ ਦੀ ਮਾਰ ਕਦੋਂ ਪੈਂਦੀ ਆ, ਜਿਹੜੀ ਜੈਮਤ ਹੁੰਦੀ ਆ ਉਹ ਘਰ ਖਾਲੀ ਕਰ ਜਾਂਦੀ ਆ। ਵੀਰ ਦੇ ਨਾਲ ਵੀ ਕੁਛ ਐਸੀ ਘਟਨਾ ਘਟੀ ਆ, ਇਹਨਾਂ ਦੇ ਪਰਿਵਾਰ ਦੇ ਵਿੱਚ ਬਿਮਾਰੀ ਐਸੀ ਆਈ ਜਿਸ ਦੇ ਨਾਲ ਇਹਨਾਂ ਦਾ ਆਪਣਾ ਜਿਹੜਾ ਘਰ ਸੀ ਉਹ ਸਾਈਡ 'ਤੇ ਉਹ ਵੀ ਵਿਕ ਗਿਆ। ਗੱਲ ਕਰਦੇ ਹਾਂ ਵੀਰ ਦੇ ਨਾਲ ਕਿ ਇਹਨਾਂ ਦੀ ਵਾਈਫ ਨੂੰ ਕੀ ਬਿਮਾਰੀ ਹੈ ਤੇ ਬਾਕੀ ਤੁਹਾਨੂੰ ਅਸੀਂ ਬਾਅਦ 'ਚ ਗੱਲ ਕਰਦੇ ਹਾਂ। ਹਾਂਜੀ ਵੀਰ, ਕੀ ਨਾਮ ਆ ਜੀ?
ਸੋਮਨਾਥ ਜੀ।
ਹਾਂ, ਕੀ ਦਿੱਕਤ ਹੈ ਤੁਹਾਡੇ ਘਰ ਵਾਲੀ ਨੂੰ?
ਦਿੱਕਤ ਜੀ ਪੱਚੀ ਛੱਬੀ ਸਾਲ ਹੋ ਗਏ ਜੀ। ਪਹਿਲਾਂ ਹਾਰਟ ਦੀ ਪ੍ਰੋਬਲਮ ਸੀ ਜੀ ਇਹਨੂੰ।
ਹੂੰ।
ਦਸ ਸਾਲ ਦਵਾਈ ਚੱਲੀ ਜੀ ਇਹਦੀ ਲੁਧਿਆਣੇ ਜੀ। ਉੱਥੇ ਜੀ ਇਹਨਾਂ ਦੀ ਚਾਰ ਪੰਜ ਵਾਰਾਂ ਜੀ ਦਾਖਲ ਵੀ ਰਹੀ ਹੈ। ਛੇ ਮਹੀਨਿਆਂ ਬਾਅਦ ਦਾਖਲ ਕਰਨੀ ਪੈਂਦੀ ਸੀਗੀ ਜੀ।
ਹੂੰ।
ਉਹ ਤੋਂ ਬਾਅਦ ਇਹਦਾ ਆਪਰੇਸ਼ਨ ਹੋਇਆ ਜੀ ਹਾਰਟ ਦਾ।
ਹੂੰ।
ਦਵਾਈ ਫਿਰ ਪੰਜ ਸਾਲ ਖਵਾਈ ਜੀ ਆਪ ਡਾਕਟਰ ਨੇ ਜੀ।
ਹੂੰ।
ਆਪਣਾ ਕੁਛ ਫਰਕ ਪਿਆ ਰਿਹਾ।
ਹੂੰ।
ਉਸ ਤੋਂ ਬਾਅਦ ਇਹ ਸ਼ੂਗਰ ਬਣ ਗਿਆ ਜੀ ਨਾਲ ਜੀ। ਬਾਰਾਂ ਸਾਲ ਦੀ ਹੋ ਗਈ ਸ਼ੂਗਰ ਨੂੰ ਜੀ।
ਹੂੰ।
ਹੁਣ ਜਿਹੜੀ ਆਪਾਂ ਦਵਾਈ ਚੱਲਦੀ ਹੈ ਭੁੱਚੋ ਜੀ, ਤਿੰਨ ਸਾਲ ਹੋ ਗਏ ਜੀ ਦਵਾਈ ਆਪਾਂ ਚੱਲਦੀ ਨੂੰ ਭੁੱਚੋ, ਉੱਥੋਂ ਵੀ ਨਹੀਂ ਕੋਈ ਫਰਕ ਪਿਆ ਜੀ। ਮੈਂ ਜੀ ਪੈਸਾ ਬਹੁਤ ਲਾਤਾ ਜੀ। ਮੈਂ ਜੀ ਜਮਾਂ ਕੁਛ ਨਹੀਂ ਜੀ ਮੇਰੇ ਕੋਲੇ ਹੁਣ ਜਮਾਂ, ਮੈਂ ਜੀ ਖਤਮ ਹੋ ਗਿਆ, ਕੁਛ ਨਹੀਂ ਮੇਰੇ ਕੋਲੇ।
ਜਾਣੀ ਅ- ਅੱਜ ਦੀ ਘੜੀ ਮਤਲਬ ਤੁਹਾਡੇ ਕੋਲੇ ਪੈਸਾ ਨਹੀਂ ਰਿਹਾ? ਠੀਕ ਹੈ। ਅੱਛਾ।
ਪੈਸੇ ਫੜ ਫੜ ਕੇ ਵੀ ਮੈਂ ਜੀ ਆਪਣਾ ਕਰਜ਼ਾਈ ਹੋ ਗਿਆ,
ਹੂੰ।
ਕਰਜ਼ਾ ਮੇਰੇ ਸਿਰ ਹੋ ਗਿਆ। ਦਵਾਈ ਆਪ ਲਿਆਉਣ ਨੂੰ ਪੈਸਾ ਹੀ ਨਹੀਂ ਮੇਰੇ ਕੋਲੇ ਕੋਈ। ਟਾਈਮ ਪਾਸ ਕਰਦਾ ਜੀ ਮੈਂ ਮਸਾਂ ਆਪਦਾ।
ਠੀਕ ਹੈ।
ਆਪਾਂ ਘਰ ਦਾ ਖਰਚਾ ਨਹੀਂ ਆਪਣੇ ਤੋਂ ਤੁਰਦਾ।
ਥਾਂ ਵੀ ਵੇਚਤਾ ਤੁਸੀਂ?
ਹਾਂ, ਅੱਧਾ ਵੇਚਤਾ ਜੀ ਮੈਂ, ਅੱਧਾ ਮੇਰਾ ਰਹਿ ਗਿਆ। ਹਾਂਜੀ।
ਚਲੋ। ਵੀਰ ਨੇ ਆਪਣੀ ਪਤਨੀ ਦਾ ਇਲਾਜ ਕਰਾਉਣ ਦੇ ਲਈ ਅੱਧਾ ਥਾਂ ਵੀ ਵੇਚ ਦਿੱਤਾ ਕਿ ਪਰਿਵਾਰਾਂ ਤੋਂ ਚੰਗਾ ਕੁਝ ਨਹੀਂ ਹੁੰਦਾ, ਪਰ ਫਿਰ ਵੀ ਕਹਿੰਦੇ ਨੇ ਕਿ ਜਿਹੜੇ ਜੈਮਤ ਨੇ ਉਹਨੇ ਜਿਹੜੀ ਬਿਮਾਰੀ ਹੈ ਉਹਨੇ ਇਹਨਾਂ ਦਾ ਖਹਿੜਾ ਨਹੀਂ ਛੱਡਿਆ। ਅੱਜ ਵੀ ਭੈਣ ਮੰਜੇ ਤੇ ਪਏ ਨੇ ਉਸੇ ਤਰ੍ਹਾਂ, ਤੇ ਇਹਨਾਂ ਨੇ ਮੰਗ ਮੰਗ ਕੇ ਵੀ ਜਿਵੇਂ ਆਪਾਂ ਕਹਿ ਦਈਏ ਅ, ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਹਾਲੇ ਤੱਕ ਵੀ ਉਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਨਹੀਂ ਹੋਇਆ। ਜਿਵੇਂ ਆਪਾਂ ਕਹਿ ਦਈਏ ਕਿ ਹੁਣ ਜਿਹੜੀ ਬਿਮਾਰੀ ਹੈ, ਜੋ ਇਹਨਾਂ ਤੋਂ ਦਵਾਈ ਬੂਟੀ ਹੈ, ਉਹ ਵੀ ਸਮੇਂ ਸਿਰ ਇਹਨਾਂ ਤੋਂ ਨਹੀਂ ਲਿਆਂਦੀ ਜਾਂਦੀ। ਤਾਂ ਅੱਛਾ ਵੀਰੇ, ਅ, ਆਪਾਂ ਹੋਰ ਤੁਸੀਂ ਕਿਸੇ ਜਿਵੇਂ ਆਪਾਂ ਕਹਿ ਦਈਏ ਪਿੰਡ ਵਿੱਚ ਸੰਸਥਾਵਾਂ ਹੁੰਦੀਆਂ ਨੇ ਜਾਂ ਹੋਰ ਬਹੁਤ ਸਾਰੇ ਦਾਨੀ ਸੱਜਣ ਹੁੰਦੇ ਆ, ਉਹਨਾਂ ਨੇ ਤੁਹਾਡੀ ਮਦਦ ਨਹੀਂ ਕੀਤੀ ਕਿਸੇ ਨੇ?
ਨਹੀਂ ਜੀ, ਆਪਾਂ ਕਰੀ ਸੀ ਜੀ ਮਦਦ ਮੇਰੀ ਜੀ ਆਪਣਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਨੇ।
ਹੂੰ। ਠੀਕ ਹੈ।
ਹਾਂਜੀ, ਵੀਹ ਹਜ਼ਾਰ ਰੁਪਏ ਦੀ ਮਦਦ ਕਰੀ ਸੀ।
ਠੀਕ ਹੈ।
ਹਾਂਜੀ, ਉਹ ਉਹਦੀ ਮੈਂ ਦਵਾਈ ਲਿਆ ਜੀ।
ਹਾਂਜੀ, ਫਿਰ ਵੀ ਠੀਕ ਨਹੀਂ ਹੋਏ?
ਛੇ ਸੱਤ ਹਜ਼ਾਰ ਦੀ ਮੇਰੀ ਦਵਾਈ ਆਉਂਦੀ ਮਹੀਨੇ ਦੀ ਜੀ।
ਠੀਕ ਹੈ।
ਕਿਉਂ ਕਮਾਈ ਖੜ ਗਈ ਜੀ, ਹੁਣ ਪੈਸੇ ਨਹੀਂ ਰਿਹਾ ਕੋਲੇ, ਸੌਦਾ ਪਾਉਣ ਨੂੰ ਪੈਸਾ ਹੀ ਨਹੀਂ ਕੋਲੇ।
ਹੂੰ ਹੂੰ ਠੀਕ ਹੈ।
ਹਾਂਜੀ, ਲੈਣ ਦੇਣ ਵਾਲੇ ਪਏ ਆ ਜੀ, ਪੈਸੇ ਖੜੇ ਆ ਜੀ।
ਅੱਛਾ ਜੀ।
ਹਾਂਜੀ, ਉਹ ਦਿੱਤੇ ਨਹੀਂ ਜਾਂਦੇ।
ਜਿਹੜਾ ਦੇਣਾ ਸੀ ਉੱਥੇ ਖੜਾ, ਮਤਲਬ ਮੰਗ ਰਹੇ ਆ?
ਉੱਥੇ ਖੜਾ ਜੀ। ਮੰਗ ਰਹੇ ਆ ਜੀ। ਜੀ ਮੈਂ ਤੰਗ ਬਹੁਤ ਆ ਜੀ।
ਅੱਛਾ, ਇੱਕ ਤਾਂ ਤੁਹਾਨੂੰ ਦਵਾਈ ਲਿਆਉਣ ਦੀ ਚਿੰਤਾ ਗਈ ਤੇ ਦੂਜੀ ਉਹ ਪੈਸੇ ਜਿਹੜੇ ਦੇਣੇ ਆ ਉਹ,
ਜਿਹੜੇ ਦੇਣੇ ਆ ਜੀ ਪੰਜ ਛੇ ਲੱਖ ਰੁਪਏ ਜੀ, ਮੈਂ ਜੀ ਮੇਰੇ ਸਿਰ ਹੋਰ ਖੜਾ ਜੀ।
ਹੂੰ ਮਤਲਬ ਉਹਦੀ ਚਿੰਤਾ ਖਾ ਰਹੀ ਹੈ।
ਉਹਦੀ ਚਿੰਤਾ ਖਾ ਰਹੀ ਆ ਜੀ।
ਠੀਕ ਹੈ।
ਹਾਂਜੀ, ਨੀਂਦ ਨਹੀਂ ਆਉਂਦੀ ਜੀ ਰਾਤ ਨੂੰ, ਪਰੇਸ਼ਾਨ ਬਹੁਤ ਆ ਜੀ ਮੇਰਾ ਮਨ।
ਹੂੰ। ਚਲੋ, ਵੀਰ ਨੇ ਦੱਸਿਆ ਕਿ ਅਸੀਂ ਲੋਕਾਂ ਤੋਂ ਫੜ ਤੜ ਕੇ ਜਿਹੜਾ ਇਲਾਜ ਕਰਾਇਆ ਤਾਂ ਉਹ ਲੋਕ ਵੀ ਵਾਰ-ਵਾਰ ਇਹਨਾਂ ਦੇ ਜਿਹੜੇ ਘਰੇ ਉਹ ਗੇੜਾ ਮਾਰਦੇ ਨੇ। ਇੱਕ ਤਰਫਾ ਇਹਨਾਂ ਦੀ ਵਾਈਫ ਬਿਮਾਰ ਹੈ ਤੇ ਦੂਜੀ ਤਰਫਾ ਇਹਨਾਂ ਨੂੰ ਜਿਹੜੇ ਦੇਣੇ ਲੈਣੇ ਆ ਉਹ ਵੀ ਵੜ ਵੜ ਕੇ ਖਾਂਦੇ ਨੇ।
ਮੁੰਡਾ ਮੇਰਾ ਸਧਾਰਨ ਆ ਜੀ ਬਿਲਕੁਲ।
ਹਾਂਜੀ।
ਇਹਨੂੰ ਬਸ ਬਸ ਨੂੰ ਕਹਿੰਦੇ ਹਾਂ ਜ਼ਿਕਰ ਵਗ ਜਾਂਦਾ ਕੰਮ ਤੇ, ਪੰਜ ਸੱਤ ਹਜ਼ਾਰ ਰੁਪਈਆ ਲੈਂਦਾ ਗਾ ਉਹ, ਉਹ ਵੀ ਉਹ ਵੀ ਵਿੱਚ ਹੀ ਚਲਾ ਜਾਂਦਾ ਜੀ।
ਠੀਕ ਹੈ। ਹੂੰ
ਆਪਾਂ ਖਰਚੇ ਘਰ ਦੇ ਹੁੰਦੇ ਦੁੱਧ ਪਾਣੀ ਦਾ ਵੀ ਖਰਚਾ ਹੁੰਦਾ ਜੀ, ਉਹ ਵੀ ਦੇਣਾ ਹੁੰਦਾ ਗਾ, ਤੇ ਕਣਕ ਵੀ ਮੁੱਲ ਲੈਣੀ ਹੁੰਦੀ ਹੈ ਜੀ।
ਹੂੰ ਠੀਕ ਹੈ।
ਹਾਂਜੀ ਹਾਂ।
ਚਲੋ, ਸਾਡੇ ਚੈਨਲ ਦੇ ਰੇਸ਼ ਨੂੰ ਪੂਰੀ ਪੂਰੀ ਦੁਨੀਆ ਦੇਖਦੀ ਹੈ। ਸੋਮਨਾਥ ਜੀ, ਸਾਡੇ ਚੈਨਲ ਦੇ ਰੇਸ਼ ਨੂੰ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਜੀ ਮੇਰੀ ਤਾਂ ਮਾਤਾ ਜੀ, ਮੇਰੀ ਤਾਂ ਇਹੀ ਜੀ ਇਹੀ ਹੋਇਆ ਜੀ, ਮੇਰੀ ਮ ਆਪਣਾ ਮਦਦ ਆਪਾਂ ਨੂੰ ਚਾਹੀਦੀ ਆ। ਆਪ ਦਵਾਈ ਬੂਟੀ ਵਾਸਤੇ ਪੈਸਾ ਹੈ ਨਹੀਂ ਕੋਲੇ, ਦਵਾਈ ਵੀ ਲਿਆਉਣੀ ਹੁੰਦੀ ਹੈ। ਇਹਦਾ ਮੈਂ ਇਲਾਜ ਕਰਾ ਸਕਾਂ ਸਹੀ ਤਰੀਕੇ ਨਾਲ ਜੀ।
ਠੀਕ ਹੈ।
ਹਾਂਜੀ ਹਾਂਜੀ, ਪੈਸੇ ਤੋਂ ਬਿਨਾਂ ਇਲਾਜ ਨਹੀਂ ਹੁੰਦਾ ਜੀ।
ਹਾਂਜੀ, ਚਲੋ, ਵੀਰ ਦਾ ਕਹਿਣਾ ਗਾ ਕਿ ਇਹਨਾਂ ਨੇ ਇਹੀ ਗੁਜ਼ਾਰਿਸ਼ ਕੀਤੀ ਆ ਕਿ ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਜੇਕਰ ਇਸ ਪਰਿਵਾਰ ਦੀ ਕੋਈ ਮਦਦ ਕਰਦਾ ਗਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਅਕਸਰ ਮੈਂ ਤੁਹਾਨੂੰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜਾ ਫਰਜ਼ ਹੈ ਉਹ ਵਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਅੱਜ ਤੁਹਾਨੂੰ ਵੀਰ ਸੋਮਨਾਥ ਨੇ ਬਣਾਇਆ, ਤੁਹਾਨੂੰ ਦੱਸਿਆ ਕਿ ਇਸ ਤੋਂ ਪੰਦਰਾਂ ਸਾਲ ਪਹਿਲਾਂ ਇਹਨਾਂ ਦਾ ਜਿਹੜਾ ਬਿਜ਼ਨਸ ਸੀ ਬਹੁਤ ਟੌਪ ਤੇ ਸੀ। ਰੱਬ ਦੇ ਘਰ ਦਾ ਕੋਈ ਪਤਾ ਨਹੀਂ ਹੈ ਕਦੋਂ ਕਿਸੇ ਦੇ ਘਰ ਨੂੰ ਕਿੱਧਰ ਦਿਨ ਖਾ ਜਾਂਦਾ। ਤਾਂ ਅੱਜ ਵੀਰ ਦੇ ਜਿਹੜੇ ਉਹ ਹਾਲਾਤ ਹੋ ਚੁੱਕੇ ਨੇ ਕਿ ਅੱਜ ਜਿਹੜਾ ਇਹਨਾਂ ਦੋ ਵਕਤ ਦਾ ਗੁਜ਼ਾਰਾ ਕਰਨਾ ਵੀ ਬੜਾ ਮੁਸ਼ਕਲ ਹੋਇਆ ਹੈ। ਜੋ ਵੀ ਸਾਡੀ ਵੀਡੀਓ ਦੇਖ ਰਿਹਾ ਹੈਗਾ, ਸਾਡੀ ਇਹੀ ਰਿਕੁਐਸਟ ਆ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਵੀਰ ਨੇ ਅੱਜ ਤੁਹਾਨੂੰ ਬੇਨਤੀ ਕੀਤੀ ਆ, ਚੜ੍ਹ ਵੱਧ ਕੇ ਕੋਈ ਜਿੰਨਾ ਵੀ ਇਹਨਾਂ ਦੀ ਕੋਈ ਮਦਦ ਕਰ ਸਕਦਾ, ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦੇਵਾਂਗੇ, ਅਸੀਂ ਇਹਨਾਂ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂਗੇ, ਤਾਂ ਤੁਸੀਂ ਇਹਨਾਂ ਦੇ ਨਾਲ ਸਿੱਧੀ ਗੱਲ ਕਰਕੇ ਇਹਨਾਂ ਦੀ ਸਿੱਧੀ ਮਦਦ ਕਰ ਸਕਦੇ ਹੋ। ਤਾਂ ਮੈਂ ਵੀਰ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸਣਗੇ ਜੀ। ਹਾਂਜੀ ਵੀਰੇ, ਕਿੰਨਾ ਨੰਬਰ ਤੁਹਾਡਾ?
ਅੱਸੀ ਦੋ ਸੌ ਪਝੱਤਰ ਜ਼ੀਰੋ ਚੁਤਾਲੀ ਜ਼ੀਰੋ ਨੌ, ਚੁਰਾਸੀ ਦੋ ਸੌ ਪਝੱਤਰ ਜ਼ੀਰੋ ਚੁਤਾਲੀ ਜ਼ੀਰੋ ਨੌ।
ਵੀਰ ਦਾ ਤੁਸੀਂ ਮੋਬਾਈਲ ਨੰਬਰ ਸੁਣ ਲਿਆ, ਇਹਨਾਂ ਨੇ ਤੁਹਾਨੂੰ ਮੋਬਾਈਲ ਨੰਬਰ ਆਪਣਾ ਦੱਸ ਦਿੱਤਾ, ਅਸੀਂ ਉਹ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦੱਸਾਂਗੇ। ਬਾਈ ਜੀ, ਆਪਾਂ ਬਹੁਤ ਸਾਰੇ ਲੰਗਰ ਲਾਉਂਦੇ ਹਾਂ, ਬਹੁਤ ਸਾਰੇ ਹੋਰ ਆਪਾਂ ਜਾ ਕੇ ਕਰਦੇ ਹਾਂ। ਸਭ ਤੋਂ ਵੱਡਾ ਦਾਨ ਇਹ ਹੁੰਦਾ ਜੇਕਰ ਅੱਜ ਤੁਹਾਡੀ ਮਦਦ ਦੇ ਨਾਲ ਇਹ ਭੈਣ ਮੰਜੇ ਤੋਂ ਉੱਠਦੀ ਆ, ਅੱਜ ਇਹ ਪਰਿਵਾਰ ਵਧੀਆ ਬਣਦਾ, ਤੰਦਰੁਸਤ ਬਣਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਹਨਾਂ ਪਰਿਵਾਰ ਦੀ ਮਦਦ ਕਰੇਗਾ ਤਾਂ ਸਿਆਣੇ ਕਹਿੰਦੇ ਨੇ ਕਿ ਬੂੰਦ ਬੂੰਦ ਨਾਲ ਦਰਿਆ। ਤੁਹਾਨੂੰ ਅੱਜ ਇਸ ਵੀਰ ਨਾਲ ਮਿਲਾਇਆ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।